ਚਿੱਠੀ ਪੱਤਰ, ਕਿਸੇ ਨੂੰ ਸੁਨੇਹਾ, ਕੋਈ ਘਰੋਂ ਚਲੇ ਜਾਂਦਾ ਸੀ, ਪਤਾ ਹੀ ਨਹੀਂ ਉਹਨੇ ਕਦੋਂ ਆਉਣਾ ਹੈ, ਕਿੰਨੇ ਸਮੇਂ ਬਾਅਦ ਆਉਣਾ ਹੈ। 8 ਸਾਲ ਦਾ ਸਮਾਂ ਬੜਾ ਸਮਾਂ ਹੁੰਦਾ ਹੈ। ਬੇਬੇ ਨਾਨਕੀ ਪ੍ਰਸ਼ਾਦੇ ਬਣਾਉਂਦੀ ਹੈ, ਨਾਲੇ ਤੇ ਪ੍ਰਸ਼ਾਦੇ ਬਣਾਈ ਜਾ ਰਹੀ ਹੈ, ਮੇਰੇ ਵੀਰ ਨੂੰ ਗਏ ਨੂੰ ਲੰਮਾ ਸਮਾਂ ਹੋ ਗਿਆ।
ਸੱਚ।
ਨਾਲੇ ਪ੍ਰਸ਼ਾਦੇ ਬਣਾਉਂਦੀ ਮਨ ਭਰ ਕੇ ਕਹਿੰਦੀ, ਵੀਰਾ ਤੇਰੀ ਯਾਦ ਆਉਂਦੀ ਹੈ।
ਸੱਚ।
ਓ ਮੇਰਿਆ ਨਾਨਕਾ, ਤੈਨੂੰ ਨਹੀਂ ਪਤਾ ਤੇਰੀ ਭੈਣ ਉਡੀਕਦੀ ਹੋਵੇਗੀ, ਬੱਚੇ ਪਰਿਵਾਰ ਦੇ ਉਡੀਕਦੇ ਨੇ। ਓ ਤੇਰੀ ਭੈਣ ਨਾਨਕੀ ਵੀ ਤੈਨੂੰ ਉਡੀਕਦੀ ਹੈ।
ਸੱਚ।
ਆ ਜਾ ਵੀਰਾ, ਮੇਰੇ ਨੇਤਰ ਥੱਕ ਗਏ ਨੇ ਤੇਰਾ ਰਸਤਾ ਦੇਖਦੇ ਹੋਏ। ਪ੍ਰਸ਼ਾਦਾ ਬਣਾਉਂਦੀ, ਸੱਚ ਜਾਣੋ, ਇਹ ਪ੍ਰਸ਼ਾਦਾ ਆਪਣੇ ਵੀਰ ਲਈ ਬਣਾ ਰਹੀ ਹੈ। ਬਣਾਉਂਦੀ ਪ੍ਰਸ਼ਾਦਾ ਵੀਰ ਨੂੰ ਯਾਦ ਕਰਕੇ ਅੱਖਾਂ ਭਰ ਕੇ ਬੇਬੇ ਨਾਨਕੀ ਕੀ ਕਹਿੰਦੀ ਹੈ ਕਵਿਤਾ। ਗਿਆਨੀ ਹਰਜਿੰਦਰ ਸਿੰਘ ਜੀ ਫੱਕਰ ਸਾਹਿਬ, ਮੇਰੇ ਉਸਤਾਦ ਜੀ, ਉਹਨਾਂ ਦੀ ਕਲਮ ਤੋਂ ਲਿਖੀ ਹੋਈ ਬੜੀ ਪਿਆਰੀ ਕਵਿਤਾ ਸਰਵਣ ਕਰੋ।
ਓ ਅੱਖੀਆਂ ਚੋਂ ਜਾਂਦਾ ਟਿਪ ਟਿਪ ਨੀਰ ਵੇ, ਅੱਖੀਆਂ ਚੋਂ ਜਾਂਦਾ ਟਿਪ ਟਿਪ ਨੀਰ ਵੇ। ਫੁਲਕਾ ਏ ਫੁੱਲਿਆ ਤੂੰ ਖਾ ਜਾ ਵੀਰ ਵੇ, ਫੁਲਕਾ ਏ ਫੁੱਲਿਆ ਤੂੰ ਖਾ ਜਾ ਵੀਰ ਵੇ। ਨਾਨਕੀ ਨੂੰ ਯਾਦ ਨਾਨਕ ਦੀ ਆਈ ਐ, ਨਾਨਕੀ ਨੂੰ ਯਾਦ ਨਾਨਕ ਦੀ ਆਈ ਐ। ਗੁੰਨਦੀ ਐ ਆਟਾ ਪਾਣੀ ਜਾਂਦੀ ਪਾਈ ਐ, ਗੁੰਨਦੀ ਐ ਆਟਾ ਪਾਣੀ ਜਾਂਦੀ ਪਾਈ ਐ।
ਦਿਲ ਹੈ ਉਦਾਸ
ਧਰਦਾ ਨਾ ਧੀਰ ਵੇ,
ਦਿਲ ਹੈ ਉਦਾਸ ਧਰਦਾ ਨਾ ਧੀਰ ਵੇ।
ਫੁਲਕਾ ਹੈ ਫੁੱਲਿਆ ਤੂੰ ਖਾ ਜਾ ਵੀਰ ਵੇ, ਫੁਲਕਾ ਹੈ ਫੁੱਲਿਆ ਤੂੰ ਖਾ ਜਾ ਵੀਰ ਵੇ।